ਕਹਿਣਾ ਚਾਹੋਗੇ, ਤੁਸੀਂ ਆਏ ਹੋ ਅੰਤਮ ਸੰਸਕਾਰ ਦੇ ਉੱਤੇ?
ਅੱਜ ਡਾਕਟਰ ਚਾਵਲਾ ਜੀ, ਜਿਹੜੇ ਕਿ ਮੈਂ ਸਮਝਦਾ ਅੰਮ੍ਰਿਤਸਰ ਦੇ ਨਹੀਂ, ਪੂਰੇ ਪੰਜਾਬ ਦੇ ਔਰ ਹਿੰਦੁਸਤਾਨ ਦੇ ਇੱਕ ਬਹੁਤ ਵੱਡੇ ਉੱਚ ਨੇਤਾ ਸਨ, ਜਿਹੜੇ ਸਾਨੂੰ ਅੱਜ ਸਦੀਵੀ ਵਿਛੋੜਾ ਦੇ ਗਏ ਨੇ। ਬਹੁਤ ਵੱਡਾ ਘਾਟਾ ਜਿਹੜਾ ਹੈ, ਮੈਂ ਸਮਝਦਾ ਇਸ ਸਮਾਜ ਨੂੰ ਉਹਨਾਂ ਦਾ ਪਿਆ ਹੈ। ਔਰ ਖਾਸ ਕਰਕੇ ਇਹੋ ਜਿਹੇ ਲੋਕ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਕੀਤੀ ਹੈ ਔਰ ਇੱਕ ਬਹੁਤ ਹੀ ਇਹਨਾਂ ਦਾ ਯੋਗਦਾਨ ਰਿਹਾ ਪੰਜਾਬ 'ਚ, ਚਾਹੇ ਜਿਤਨਾ ਮਰਜ਼ੀ ਮਾਹੌਲ ਖਰਾਬ ਰਿਹਾ, ਇਹਨਾਂ ਨੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਇੱਕ ਮਿਸਾਲ ਬਣ ਕੇ ਚੱਲੇ ਹਨ। ਮੈਂ ਸਮਝਦਾ ਕਿ ਅੱਜ ਦੇ ਦਿਨ ਉੱਪਰ ਇਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਇਹੋ ਹੀ ਹੋਊਗੀ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੀ ਉਮਰ ਦੇ ਵਿੱਚ ਕੁਰਬਾਨੀ ਕੀਤੀ ਹੈ ਔਰ ਸੇਵਾ ਕੀਤੀ ਹੈ, ਇਹਨਾਂ ਤੋਂ ਜਿਹੜੀ ਸਾਡੀ ਆਉਣ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਪਰ ਇਹ ਸਾਡਾ ਜਿਹੜਾ ਘਾਟਾ ਹੈ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਮੈਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਾਂਗਾ ਕਿ ਇਹੋ ਜਿਹੇ ਲੀਡਰਾਂ ਤੋਂ ਦੀ ਜਿਹੜੀ ਸਿੱਖਿਆ ਹੈ ਉਹ ਲੈਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੀ ਜਿਹੜੀ ਆ ਸੇਵਾ ਕਰ ਪਾਉਣ। ਬਹੁਤ ਧੰਨਵਾਦ।
ਅੱਜ ਬੜੇ ਦੁਖੀ ਹਿਰਦੇ ਨਾਲ ਸਾਡੀ ਪੰਜਾਬ ਦੀ ਇੱਕ ਮਹਾਨ ਸ਼ਖਸੀਅਤ ਡਾਕਟਰ ਬਲਦੇਵ ਪ੍ਰਕਾਸ਼ ਚਾਵਲਾ ਜੀ, ਜਿਹੜੇ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਅੱਜ ਪਦਮ ਪਿਰਾ ਪ੍ਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ, ਉਹਨਾਂ ਦੇ ਜਾਣ ਨਾਲ ਮੈਂ ਸਮਝਦਾ ਬਹੁਤ ਵੱਡੀ ਘਾਟ ਸਾਰੇ ਸਮਾਜ ਨੂੰ, ਸਾਰੇ ਪੰਜਾਬ ਨੂੰ ਪਈ, ਨਾ ਪੂਰੀ ਹੋਣ ਵਾਲੀ ਘਾਟ ਆ। ਸੋ ਡਾਕਟਰ ਸਾਹਿਬ ਪਹਿਲੋਂ ਸਰਕਾਰੀ ਡਾਕਟਰ ਰਹੇ, ਫਿਰ ਉਹ ਪੰਜਾਬ ਦੇ ਕੈਬਨਿਟ ਮਿਨਿਸਟਰ ਰਹੇ।
ਜੀ।
ਉਹਨਾਂ ਨੇ ਹੈਲਥ ਡਿਪਾਰਟਮੈਂਟ ਦੀ ਬਹੁਤ ਸੇਵਾ ਕੀਤੀ ਹੈ ਐਜ ਏ ਕੈਬਨਿਟ ਮਿਨਿਸਟਰ। ਸੋ ਇਹ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ, ਬਹੁਤ ਘਾਟ ਹੁੰਦੀ ਹੈ। ਇੱਕ ਇਕੱਲੀ ਪਾਰਟੀ ਨੂੰ, ਬੀਜੇਪੀ ਨੂੰ ਘਾਟ ਨਹੀਂ ਹੋਈ, ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ। ਮੈਂ ਉਹਨਾਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਾ। ਸੋ ਉਹਨਾਂ 'ਚ ਇਹੋ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੇ।
ਇੰਨਾ ਸਰਲ ਸੁਭਾਅ ਸੀ, ਕਦੇ ਗੁੱਸਾ ਨਹੀਂ ਸੀ ਦੇਖਿਆ ਉਹਨਾਂ ਦੇ।
ਕਦੀ ਗੁੱਸੇ ਵਾਲੀ ਉਹਨਾਂ ਦੇ ਮਨ 'ਚ ਕੋਈ ਚੀਜ਼ ਹੈ ਹੀ ਨਹੀਂ ਸੀ, ਕਦੀ ਗੁੱਸਾ ਵੇਖਿਆ ਹੀ ਨਹੀਂ ਸੀ। ਸੋ ਇੰਨੀ ਚੰਗੀ ਸ਼ਖਸੀਅਤ, ਹਰ ਇੱਕ ਨਾਲ ਪਿਆਰ ਕਰਦੇ ਸੀ, ਹਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਸਨ।
ਇਸੇ ਕਰਕੇ ਮਤਲਬ ਕਿ ਇੱਥੇ ਪਹੁੰਚੇ ਨੇ।
ਵੇਖੋ, ਸਾਰੀਆਂ ਪਾਰਟੀਆਂ ਉਹਨਾਂ ਨੂੰ ਪਿਆਰ ਕਰਦੀਆਂ ਸੀ, ਇਕੱਲੀ ਇੱਕ ਪਾਰਟੀ ਦੇ ਉਹ ਲੀਡਰ ਨਹੀਂ ਸੀ, ਉਹਨਾਂ ਨੂੰ ਸਾਰੇ ਪਿਆਰ ਕਰਦੇ ਸੀ।
ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਸ਼ਵ ਯਾਤਰਾ ਦੇ ਵਿੱਚ ਆਏ ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਜੀਵਨੀ, ਤੁਸੀਂ ਕੋਈ ਜਾਣਨਾ ਪਾਓ ਉਹਨਾਂ ਬਾਰੇ?
ਬਿਲਕੁਲ ਜੀ, ਡਾਕਟਰ ਬਲਦੇਵ ਰਾਜ ਚਾਵਲਾ ਜੀ ਨਾਲ ਮੇਰਾ ਬਚਪਨ ਦਾ ਸੰਬੰਧ ਹੈ ਔਰ ਪੰਜਾਬ ਔਰ ਪੰਜਾਬੀਅਤ ਲਈ ਸਮਰਪਿਤ ਸਨ ਡਾਕਟਰ ਬਲਦੇਵ ਰਾਜ ਚਾਵਲਾ। ਔਰ ਸੁਭਾਗੇ ਦੀ ਗੱਲ ਹੈ ਕਿ ਜਿਸ ਦਿਨ ਉਹਨਾਂ ਦਾ ਜਨਮ ਦਿਨ ਹੈ, ਅੱਜ ਹੀ ਉਹਨਾਂ ਦਾ ਜਨਮ ਦਿਨ ਸੀ ਔਰ ਅੱਜ ਸਵੇਰੇ ਚਾਰ ਵਜੇ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ। ਔਰ ਬਹੁਤ ਯੁੱਗ ਵਿੱਚ ਬਹੁਤ ਸਾਰੇ ਇਹੋ ਜਿਹੇ ਘੱਟ ਲੋਕ ਹੁੰਦੇ ਨੇ ਕਿ ਜਿਨ੍ਹਾਂ ਨੂੰ ਇੰਨਾ, ਜਿੱਦਾਂ ਸੁ ਪਿਤਾਮਾ ਭੀਸ਼ਮ ਜੀ ਦਾ ਦੇਹਾਂਤ ਹੋਇਆ, ਪਿਤਾਮਾ ਭੀਸ਼ਮ ਜੀ ਨੇ ਅਠਵੰਜਾ ਦਿਨ ਸ਼ਰਸ਼ਈਆ ਤੇ ਪ੍ਰਤੀਕਸ਼ਾ ਕੀਤੀ ਵੀ ਸੂਰਜ ਦਕਸ਼ਿਣਾਇਨ ਤੋਂ ਉਤਰਾਇਣ ਵਾਲੇ ਪਾਸੇ ਹੋਏ, ਤੇ ਜਿਸ ਤਰ੍ਹਾਂ ਅੱਜ ਸੂਰਜ ਦਕਸ਼ਿਣਾਇਨ ਤੋਂ ਉਤਰਾਇਣ ਵਾਲੇ ਪਾਸੇ ਆਇਆ, ਉਸ ਤਰ੍ਹਾਂ ਇਹਨਾਂ ਨੇ ਪ੍ਰਾਣ ਛੱਡੇ। ਔਰ ਇੱਕ ਦੇਵਯੋਗ ਔਰ ਸਿੱਧ ਮਹਾਤਮਾ ਹੀ ਪ੍ਰਗਟ ਕਰ ਸਕਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਵੀ ਡਾਕਟਰ ਸਾਹਿਬ ਪੰਜਾਬ ਔਰ ਪੰਜਾਬੀਅਤ ਲਈ ਸਮਰਪਿਤ ਸ਼ਖਸੀਅਤ ਸਨ, ਜਿਨ੍ਹਾਂ ਨੇ ਆਤੰਕਵਾਦ ਦਾ ਟਾਈਮ ਹੋਏ। ਔਰ ਦੂਜੀ ਗੱਲ ਹੈ ਕਿ ਹਿੰਦੂ ਸਿੱਖ ਏਕਤਾ ਵਾਸਤੇ ਬਹੁਤ ਵੱਡਾ ਕੰਮ ਕੀਤਾ। ਔਰ ਆਮ ਲੋਕਾਂ ਨੂੰ ਪਤਾ ਨਹੀਂ ਕਿ ਡਾਕਟਰ ਸਾਹਿਬ ਵੀ ਇੱਕ ਸਹਿਜਧਾਰੀ ਸਿੱਖ ਸਨ। ਔਰ ਉਹ ਖੁਦ ਕਹਿੰਦੇ ਹਨ, ਕਹਿੰਦਾ ਜੇ ਮੈਂ ਬਲਦੇਵ ਰਾਜ ਚਾਵਲਾ ਤੇ ਮੈਂ ਸਿੰਘ ਹਾਂ, ਸਹਿਜਧਾਰੀ ਸਿੰਘ ਹਾਂ। ਔਰ ਕਹਿੰਦੇ ਕਿ ਸਾਡੇ ਪਿੰਡ ਵਿੱਚ, ਮੈਨੂੰ ਯਾਦ ਹੈ, ਡਾਕਟਰ ਸਾਹਿਬ ਸਾਡੇ ਗੁਰਦੁਆਰਾ ਆਏ ਸੀ ਤਾਂ ਭਾਸ਼ਣ ਹੈ, ਉਹਨਾਂ ਨੇ ਕਿਹਾ ਸੀ ਵੀ ਜੇ ਮੈਂ ਸਾਡੇ ਪਿੰਡ ਵਿੱਚ ਗੁਰਦੁਆਰਾ ਹੀ ਹੁੰਦਾ ਸੀ। ਔਰ ਮਤਲਬ ਇਹੋ ਜਿਹੇ ਬਹੁਤ ਘੱਟ ਲੋਕ ਨੇ ਕਿ ਜਿਹੜੇ ਪੰਜਾਬ, ਪੰਜਾਬੀਅਤ ਔਰ ਹਿੰਦੂ ਸਿੱਖ ਏਕਾਤਮਾ ਲਈ ਸਮਰਪਿਤ ਸਨ। ਔਰ ਹਿੰਦੂ ਸਿੱਖ ਏਕਤਾ ਵਾਸਤੇ ਡਾਕਟਰ ਸਾਹਿਬ ਦਾ ਜਾਣਾ ਬਹੁਤ ਵੱਡੀ ਇੱਕ ਘਟਨਾ ਹੈ ਔਰ ਅੱਜ ਇੱਕ ਯੁੱਗ ਦਾ ਅੰਤ ਹੋ ਗਿਆ। ਔਰ ਦੂਜੀ ਗੱਲ ਹੈ ਕਿ ਇੱਕ ਸਧਾਰਨ ਕਾਰਜਕਰਤਾ ਤੋਂ ਉੱਪਰ ਉੱਠ ਕੇ ਮੰਤਰਿਤਵ ਪਦ ਤੱਕ ਜਾਣਾ, ਲੇਕਿਨ ਕਿਸੇ ਵੀ ਕਾਰਜਕਰਤਾ ਨੂੰ ਕਦੀ ਵੀ ਉਹਨਾਂ ਲਈ ਸਹਿਜ ਸੁਲਭਤਾ ਸੀ ਹਰ ਕਿਸੇ ਵਿਅਕਤੀ ਵਾਸਤੇ। ਔਰ ਡਾਕਟਰ ਸਾਹਿਬ ਦਾ ਜਾਣਾ ਇੱਕ ਪੰਜਾਬ ਵਾਸਤੇ ਅਪੂਰਣੀय ਸ਼ਤੀ ਹੈ। ਔਰ ਅੱਜ ਜਿੰਨੇ ਵੀ ਲੋਕ ਇੱਥੇ ਆਏ ਨੇ, ਇੱਕਦਮ ਜਿਤਨਾ ਪਤਾ ਲੱਗਾ ਜਿੰਨੀ ਭੀੜ ਸੀ ਇੱਥੇ, ਔਰ ਇਹ ਡਾਕਟਰ ਸਾਹਿਬ ਦੇ ਦਿਲਾਂ ਵਿੱਚ ਆਮ ਲੋਕਾਂ ਵਾਸਤੇ ਕਿੰਨਾ ਪਿਆਰ ਹੈ, ਉਹਦਾ ਇੱਕ ਨਜ਼ਰੀਆ ਦੇਖਣ ਨੂੰ ਮਿਲਿਆ ਜੀ।
ਠੀਕ ਹੈ। ਰੋਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਦੇਖੋ, ਡਾਕਟਰ ਬਲਦੇਵ ਚਾਵਲਾ ਜੀ ਦਾ ਜਿਹੜਾ ਜਾਣਾ ਹੈ, ਸਾਡੇ ਲਈ, ਸਮਾਜ ਲਈ, ਰਾਜਨੀਤੀ ਦੇ ਖੇਤਰ ਲਈ ਬਹੁਤ ਵੱਡਾ ਘਾਟਾ ਹੈ। ਇਹ ਇੱਕ ਉਦਾਹਰਨ ਸੀ ਸਰਲਤਾ ਦੇ, ਸ਼ਰਾਫਤ ਦੇ, ਔਰ ਅੰਤ ਤੱਕ ਸਿਰਫ ਤਿੰਨ ਦਿਨ ਪਿਛਲੇ ਛੋੜ ਕੇ ਇਹ ਆਮ ਜਨਤਾ ਦੇ ਰਹੇ ਹੈ, ਜਨਤਾ ਦੇ ਵਿੱਚ ਰਹੇ ਹੈ, ਪ੍ਰਤੀਨਿਧੀ ਬਣ ਕੇ ਰਹੇ ਹੈ ਔਰ ਇੱਕ ਨੇਕ ਰਾਜਨੇਤਾ ਦੇ ਰੂਪ ਦੇ ਵਿੱਚ ਇਹਨਾਂ ਨੇ ਆਪਣਾ ਸਥਾਨ ਸਮਾਜ ਵਿੱਚ ਬਣਾਇਆ। ਇਹਨਾਂ ਦੇ ਜਾਣ ਨਾਲ ਸਾਨੂੰ, ਸਾਡੇ ਸਮਾਜ ਨੂੰ, ਸਭ ਨੂੰ ਬੜਾ ਘਾਟਾ ਹੈ। ਖਾਸ ਕਰ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਲਈ ਬਹੁਤ ਉਤਸੁਕ ਸੀ, ਉਹ ਇਹ ਨਹੀਂ ਦੇਖ ਪਾਏ, ਇਹ ਸਾਨੂੰ ਬਹੁਤ ਵੱਡਾ ਦੁੱਖ ਹੈਗਾ। ਈਸ਼ਵਰ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਹੀ ਰੱਖੇਗਾ, ਐਸਾ ਮੇਰਾ ਵਿਸ਼ਵਾਸ ਹੈ।
ਸਦੀਵੀਂ ਵਿਛੋੜਾ ਦੇ ਕੇ ਜੀ।
ਡਾਕਟਰ ਸਾਹਿਬ ਔਰ ਮੈਂ ਸੰਤਾਲੀ 'ਚ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਚ ਆ ਕੇ ਸੈਟਲ ਹੋਏ। ਇਹਨਾਂ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਮੈਂ ਇਹਨਾਂ ਦੇ ਨਾਲ ਹੀ ਰਿਹਾ।
ਇੱਕ ਐਸਾ ਜ਼ਮਾਨਾ ਸੀ ਉਹ ਜਦੋਂ ਨਿਹਾਇਤ ਇਮਾਨਦਾਰ ਸਿਆਸਤਦਾਨ ਸਨ ਔਰ ਇੱਕ ਖੂਬਸੂਰਤ ਆਲਾ ਸ਼ਖਸੀਅਤ ਦੇ ਇਨਸਾਨ ਦਾ ਚਲਾ ਜਾਣਾ ਸਾਡੇ ਸ਼ਹਿਰੀਆਂ ਨੂੰ ਨਹੀਂ ਬਲਕਿ ਸਮੁੱਚੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਹੋਇਆ। ਮੇਰਾ ਮੈਨੂੰ ਜ਼ਾਤੀ ਦੁੱਖ ਹੈ, ਮਗਰ ਇਸ ਕਾਇਨਾਤ ਦਾ ਦਸਤੂਰ ਇਹ ਹੈ, ਇਸ ਸ੍ਰਿਸ਼ਟੀ ਦਾ ਅਸੂਲ ਹੈ ਔਰ ਮੈਂ ਆਸ ਕਰਨਾ ਕਿ ਆਉਣ ਵਾਲੇ ਵਕਤ ਲੋਕ ਉਹਨਾਂ ਦੇ ਪੈਰੋਕਾਰ ਬਣਨ, ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ, ਕਾਰੇ ਕੁਸ਼ਲ ਹੋਣ ਔਰ ਹਰ ਤਰ੍ਹਾਂ ਦੀ ਹਰ ਚੀਜ਼ ਨੂੰ ਖੂਬਸੂਰਤ ਤਰੀਕੇ ਨਾਲ ਸਰ ਅੰਜਾਮ ਦਿੰਦੇ ਜਾਣ।